ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ ਜੀ YouTube ਵਾਲੇ ਫਾਰਮਰ ਤੇ। ਅਪਡੇਟ ਜਿਹੜੀ ਸਾਂਝੀ ਕਰਾਂਗੇ ਤੁਹਾਡੇ ਤੱਕ, ਬਾਈ ਤੋਂ ਲੈ ਕੇ ਛੱਬੀ ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗਰਮੀ ਦਾ ਮਾਹੌਲ ਲਗਾਤਾਰ ਜਾਰੀ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਮੌਸਮ ਦੇ ਵਿੱਚ ਕੋਈ ਵੱਡਾ ਹਲਚਲ ਨਹੀਂ ਹੈ। ਖੁਸ਼ਕ ਮੌਸਮ ਹੈ, ਜਿਸ ਦੇ ਕਾਰਨ ਕੋਈ ਬੱਦਲਵਾਈ ਸਿਸਟਮ ਦਿਖਾਈ ਨਹੀਂ ਦੇ ਰਿਹਾ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਪਹੁੰਚੇ ਹੋਏ ਨੇ, ਪਰ ਇਹਨਾਂ ਦਾ ਪੰਜਾਬ ਦੇ ਉੱਪਰ ਕੋਈ ਵੱਡਾ ਪ੍ਰਭਾਵ ਦਿਖਾਈ ਨਹੀਂ ਦੇ ਰਿਹਾ। ਪੰਜਾਬ ਦੇ ਬਹੁਤੇ ਇਲਾਕੇ ਵਿੱਚ ਤਾਪਮਾਨ ਹੁਣ ਇਸ ਸਮੇਂ ਚਾਲੀ ਪੰਤਾਲੀ ਡਿਗਰੀ ਤੋਂ ਨੇੜੇ ਤੇੜੇ ਦੇਖਣ ਨੂੰ ਮਿਲ ਰਿਹਾ। ਸਭ ਤੋਂ ਵੱਧ ਤਾਪਮਾਨ ਬਠਿੰਡੇ ਦੇ ਵਿੱਚ ਨੋਟ ਕੀਤਾ ਗਿਆ ਜੀ, ਪੰਤਾਲੀ ਡਿਗਰੀ ਪਲੱਸ, ਜਿਸ ਦੇ ਨਾਲ ਜਿਹੜਾ ਤਾਪਮਾਨ ਫੀਲ ਹੋ ਰਿਹਾ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਪੰਤਾਲੀ ਛਿਆਲੀ ਡਿਗਰੀ ਤੱਕ ਹਾਲਾਤ ਬਣੇ ਹੋਏ ਨੇ, ਜਿਸ ਦੇ ਕਾਰਨ ਗਰਮੀ ਅਤੇ ਲੂ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਫਿਲਹਾਲ ਕੋਈ ਵੱਡੀ ਹਲਚਲ ਨਹੀਂ ਹੈ, ਮੌਸਮ ਖੁਸ਼ਕ ਅਤੇ ਡਰਾਈ ਬਣਿਆ ਰਹੇਗਾ, ਗਰਮੀ ਦੇ ਹਾਲਾਤ ਬਰਕਰਾਰ ਰਹਿਣਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰ ਲੈਂਦੇ ਹਾਂ ਮੌਸਮ ਵਿਭਾਗ ਦੇ ਕੀ ਅਲਰਟ ਜਾਰੀ ਹੋਏ ਨੇ ਜੀ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਬਾਈ ਤਰੀਕ ਨੂੰ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੇਈ, ਚੌਵੀ ਅਤੇ ਪੱਚੀ ਨੂੰ ਹਲਕਾ ਦਰਮਿਆਨਾ ਮੌਸਮ ਖਰਾਬ ਹੁੰਦਾ ਦਿਖਾਈ ਦੇ ਰਿਹਾ, ਪਰ ਛੱਬੀ ਤਰੀਕ ਨੂੰ ਥੋੜ੍ਹੇ ਜਿਹੇ ਹਾਲਾਤ ਜ਼ਿਆਦਾ ਮੌਸਮ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ। ਅਗਰ ਗੱਲ ਕੀਤੀ ਜਾਵੇ ਅਲਰਟ ਦੀ ਤਾਂ ਛੱਬੀ ਤਰੀਕ, ਸੋਰੀ, ਬਾਈ ਤਰੀਕ ਤੋਂ ਲੈ ਕੇ ਛੱਬੀ ਤੱਕ ਦੀ ਗੱਲ ਕੀਤੀ ਜਾਵੇ ਤਾਂ ਬਾਈ ਤੋਂ ਦੱਸ ਚੁੱਕੇ ਮੌਸਮ ਡਰਾਈ ਹੈ, ਖੁਸ਼ਕ ਮੌਸਮ ਦਿਨ ਦੇ ਵੇਲੇ ਤੇ ਰਾਤ ਦੇ ਵੇਲੇ ਬਣੇ ਰਹਿਣ ਦੀ ਉਮੀਦ ਹੈ, ਜਿਸ ਦੇ ਨਾਲ ਆਪਾਂ ਨੂੰ ਲੂ ਵਰਗੇ ਹਾਲਾਤ, ਯਾਨੀ ਕਿ warm night at isolated places ਦੇ ਹਾਲਾਤ ਨੇ, ਜਿਸ ਨੂੰ ਆਪਾਂ ਹੀਟ ਵੇਵ ਵੀ ਕਹਿੰਦੇ ਆ, ਉਹ ਜਿਹੇ ਹਾਲਾਤ ਦਿਨ ਦੇ ਵੇਲੇ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਤੇਈ, ਚੌਵੀ ਅਤੇ ਪੱਚੀ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਹਲਕੀ ਦਰਮਿਆਨੀ ਤੋਂ ਤੇਜ਼ ਹਵਾ ਚਾਲੀ ਤੋਂ ਪੰਜਾਹ ਕਿਲੋਮੀਟਰ ਤੱਕ ਚੱਲ ਸਕਦੀ ਹੈ। ਥੋੜ੍ਹੇ ਬਹੁਤੇ ਇਲਾਕਿਆਂ ਦੇ ਵਿੱਚ ਗਰਜ ਚਮਕ ਵੀ ਹੋ ਸਕਦੀ ਹੈ ਅਤੇ ਬੂੰਦਾਬਾਂਦੀ ਦੇ ਹਾਲਾਤ ਵੀ ਬਣ ਸਕਦੇ ਨੇ। ਪਰ ਮੇਨ ਜਿਹੜਾ ਅਲਰਟ ਹੈ ਉਹ ਛੱਬੀ ਤਰੀਕ ਦਾ ਹੈ, ਜਿਹਦੇ ਬਾਰੇ ਹਜੇ ਕੋਈ ਵੱਡੇ ਖੁਲਾਸੇ ਤਾਂ ਨਹੀਂ ਹੋਏ, ਪਰ ਫਿਲਹਾਲ ਚਾਲੀ ਪੰਜਾਹ ਕਿਲੋਮੀਟਰ ਦੀ ਹਵਾ, ਤੇਜ਼ ਹਨੇਰੀ, ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣ ਸਕਦੇ ਨੇ। ਗਰਮੀ ਤੋਂ ਛੁਟਕਾਰਾ ਹਜੇ ਮਿਲਦਾ ਹੋਇਆ ਪੰਜਾਬ ਵਾਸੀਆਂ ਨੂੰ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਮਾਹੌਲ ਇਸੇ ਤਰੀਕੇ ਨਾਲ ਗਰਮ ਅਤੇ ਲੂ ਵਾਲਾ ਬਣਦਾ ਹੋਇਆ ਦਿਖਾਈ ਦੇ ਰਿਹਾ। ਹੁਣ ਗੱਲ ਕਰ ਲੈਂਦੇ ਜੀ ਆਪਾਂ ਮੌਸਮ ਦੇ ਵਿੱਚ ਮੌਨਸੂਨ ਦੀ ਕੀ ਅਪਡੇਟ ਹੈ, ਕਿੱਥੇ ਤੱਕ ਮੌਨਸੂਨ ਪਹੁੰਚ ਗਿਆ, ਕਦੋਂ ਪੰਜਾਬ ਵਿੱਚ ਆਵੇਗਾ। ਤਾਂ ਫਿਲਹਾਲ ਜੋ ਅਲਰਟ ਨੇ ਉਹ ਦੇਖ ਲੈਂਦੇ ਕੀ ਜਾਰੀ ਹੋਏ ਨੇ ਜੀ। ਤਾਜ਼ਾ ਮੌਨਸੂਨ ਦੀ ਗੱਲ ਕੀਤੀ ਜਾਵੇ ਤਾਂ ਸਾਊਥ ਇੰਡੀਆ ਦੇ ਵਿੱਚ ਮੌਨਸੂਨ ਅਜੇ ਪਹੁੰਚਿਆ ਨਹੀਂ ਹੈ, ਲਗਭਗ ਸ਼੍ਰੀਲੰਕਾ ਦੇ ਨੇੜੇ ਤੇੜੇ ਮੌਨਸੂਨ ਦਿਖਾਈ ਦੇ ਰਿਹਾ। ਨੋਰਮਲ ਦਿਨਾਂ ਨਾਲੋਂ ਐਡਵਾਂਸ ਚੱਲ ਰਿਹਾ। ਛੱਬੀ ਤਰੀਕ ਨੂੰ ਜੋ ਮੌਨਸੂਨ ਪਹੁੰਚਦਾ ਸੀ ਉਹ ਵੀਹ ਮਈ ਨੂੰ ਪਹੁੰਚ ਚੁੱਕਿਆ। ਵੀਹ ਮਈ ਦੀ ਤਾਜ਼ਾ ਅਪਡੇਟ ਤੁਹਾਡੇ ਸਾਹਮਣੇ ਹੈ ਜੀ। ਅਤੇ ਲਗਭਗ ਇਹ ਆਉਂਦੇ ਇੱਕ ਜਾਂ ਦੋ ਦਿਨ ਵਿੱਚ ਸਾਨੂੰ ਸਾਊਥ ਇੰਡੀਆ ਯਾਨੀ ਕਿ ਕੇਰਲ ਅਤੇ ਤਾਮਿਲਨਾਡੂ ਦੀ ਹੱਦ ਨਾਲ ਪਹੁੰਚਦਾ ਹੋਇਆ ਦਿਖਾਈ ਦੇਵੇਗਾ। ਫਿਲਹਾਲ ਦਿਨਾਂ ਦੇ ਹਿਸਾਬ ਦੀ ਗੱਲ ਕੀਤੀ ਜਾਵੇ ਤਾਂ ਇਹ ਇੱਕ ਹਫ਼ਤਾ ਐਡਵਾਂਸ ਦਿਖਾਈ ਦੇ ਰਿਹਾ, ਜਿਸ ਨਾਲ ਉਮੀਦ ਹੈ ਕਿ ਪੰਜਾਬ ਵੱਲ ਵੀ ਜਲਦ ਕੂਚ ਕਰੇਗਾ। ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਜੋ ਅਲਰਟ ਜਾਰੀ ਹੋਏ ਨੇ, ਜੋ ਪ੍ਰੈਡਿਕਸ਼ਨ ਜਾਰੀ ਹੋਈ ਹੈ ਭਵਿੱਖਬਾਣੀ ਦੇ ਹਿਸਾਬ ਨਾਲ, ਤੀਹ ਜੂਨ ਦੇ ਨੇੜੇ ਤੇੜੇ ਇਹ ਪੰਜਾਬ ਦੇ ਵਿੱਚ ਕੂਚ ਕਰੇਗਾ ਅਤੇ ਫਿਲਹਾਲ ਉਮੀਦ ਇਹੀ ਹੈ ਕਿ ਤੀਹ ਤੋਂ ਇਹ ਪਹਿਲਾਂ ਆ ਸਕਦਾ ਹੈ, ਜਿਸ ਤਰੀਕੇ ਦੀ ਸਪੀਡ ਚੱਲ ਰਹੀ ਹੈ। ਬਾਕੀ ਜੋ ਵੀ ਅਪਡੇਟ ਨਵੀਂ ਹੋਵੇਗੀ ਉਹ ਮੌਕੇ ਸਿਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਜੋ ਵੀ ਜਾਣਕਾਰੀ ਹੋਵੇਗੀ ਜਲਦ ਲੈ ਕੇ ਮਿਲਦੇ ਹਾਂ। ਧੰਨਵਾਦ ਜੀ।